Pakistan ਸਰਕਾਰ ਵੱਲੋਂ ਕੈਪਟਨ Abhinandan ਨੂੰ ਛੱਡਣ ਦਾ ਫੈਸਲਾ ਸ਼ਲਾਘਾਯੋਗ ਹੈ। ਜ਼ਿਕਰਯੋਗ ਹੈ ਕਿ ਕੈਪਟਨ Abhinandan ਨੇ ਭਾਰਤੀ ਹੱਦ ਤੇ ਬੰਬ ਸੁੱਟਣ ਆਏ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਖਦੇੜਨ ਲਈ ਆਪਣੇ ਮਿਗ 21 ਜਹਾਜ਼ ਵਿੱਚ ਉਡਾਨ ਭਰੀ ਸੀ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵਾਯੂ ਸੈਨਾ ਦੇ ਇਸ ਜਾਂਬਾਜ਼ ਪਾਇਲਟ ਦੀ ਬਹਾਦਰੀ ਦਾ ਕਿੱਸਾ। ਇਸ ਜਾਂਬਾਜ਼ ਕੈਪਟਨ ਦਾ ਹਿੰਦੁਸਤਾਨ ਹੀ ਨਹੀਂ, Pakistan ਵੀ ਲੋਹਾ ਮੰਨ ਰਿਹਾ ਹੈ। Pakistan ਦੇ ਇੱਕ ਵੱਡੇ ਅਖਬਾਰ ਵਿੱਚ ਇਸ ਜਾਂਬਾਜ਼ ਸਿਪਾਹੀ ਦਾ ਕਿੱਸਾ ਛਪਿਆ ਹੋਇਆ ਹੈ। 27 ਫਰਵਰੀ ਸਵੇਰੇ ਕਰੀਬ 9:15 ਵਜੇ ਪਾਕ ਦੇ F-16 ਵਿਮਾਨ ਨੂੰ ਖਦੇੜਦੇ ਹੋਏ ਇਹ ਆਪਣੇ ਮਿਗ ਜਹਾਜ਼ ਵਿੱਚ ਪਾਕ ਪਹੁੰਚ ਗਏ। ਇਹਨਾਂ ਨੇ ਮਿਗ ਤੇ ਲੱਗੀ R-73 missile ਦੇ ਨਾਲ Pakistan ਦੇ F-16 ਨੂੰ ਮਾਰ ਗਿਰਾਇਆ। ਉਸੇ ਵਕਤ Pakistan ਦੀ ਇੱਕ ਮਿਸਾਈਲ ਵਿਮਾਨ ਨੂੰ ਜਾ ਲੱਗੀ। ਅਜਿਹੇ ਵਿੱਚ pilot service book, cervical kit, pistol ਅਤੇ ਕੁਝ ਨਕਸ਼ੇ ਲੈ ਕੇ ਪੈਰਾਸ਼ੂਟ ਦੇ ਨਾਲ ਕੁੱਦ ਗਿਆ। ਜਿੱਥੇ ਉਹ ਪੈਰਾਸ਼ੂਟ ਤੋਂ ਉਤਰੇ, ਉੱਥੇ ਉਹਨਾਂ ਨੇ ਭੀੜ ਤੋਂ ਪੁੱਛਿਆ, ਇਹ Pakistan ਹੈ ਜਾਂ ਭਾਰਤ? ਇੱਕ ਨੌਜਵਾਨ ਨੇ ਵਰਗਲਾਉਂਦੇ ਹੋਏ ਕਿਹਾ, ਭਾਰਤ। ਕੈਪਟਨ ਨੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਏ ਤਾਂ ਕਿਸੇ ਨੇ Pakistan ਦੇ ਨਾਅਰੇ ਲਗਾ ਦਿੱਤੇ। ਪਾਇਲਟ Abhinandan ਨੂੰ ਅੰਦਾਜ਼ਾ ਹੋਇਆ ਕਿ ਉਹ Pakistan 'ਚ ਹਨ, ਪਰ ਉਹਨਾਂ ਨੇ ਹੌਸਲਾ ਰੱਖਿਆ ਤੇ ਪਿਸਟਲ ਦੇ ਨਾਲ ਫਾਇਰ ਕੀਤਾ ਅਤੇ ਛੋਟੇ ਤਲਾਬ ਵੱਲ ਭੱਜ ਕੇ ਨਕਸ਼ਾ ਅਤੇ ਹੋਰ ਦਸਤਾਵੇਜ਼ ਪਾਣੀ ਵਿੱਚ ਵਹਾ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਹੁਣ ਉਹ ਕਸਟਡੀ ਵਿੱਚ ਲੈ ਲਿੱਤੇ ਜਾਣਗੇ, ਇਸੇ ਲਈ ਉਹਨਾਂ ਨੇ ਇਹ ਇਹਤਿਆਤ ਦੇ ਤੌਰ ਤੇ ਇਹ ਕੰਮ ਕੀਤਾ। ਭੀੜ ਉਹਨਾਂ ਦੇ ਪਿੱਛੇ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫੜ ਲਿਆ ਗਿਆ। ਪਾਇਲਟ ਦੇ ਗ੍ਰਿਫਤਾਰ ਹੋਣ ਮਗਰੋਂ ਭਾਰਤ ਤੇ ਵੀ ਦਬਾਅ ਵਧਿਆ ਤੇ ਵਿਦੇਸ਼ ਮੰਤਰਾਲੇ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਸੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।